ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਰੱਖੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਸਾਰੇ ਜਣੇ ਦੱਸਿਓ ਵੀ ਸਾਰਿਆਂ ਮੇਰੀਆਂ ਭੈਣਾਂ ਦੀ ਰੱਖੜੀ ਕਿਵੇਂ ਦੀ ਰਹੀ ਤੇ ਕਿਵੇਂ ਆਪਣੇ ਪੇਕਿਆਂ ਦੇ ਜਾ ਕੇ ਨਾ ਰੱਖੜੀ ਬੰਨੀ ਤੇ ਕੀ ਕੁਝ ਮਿਲਿਆ, ਸਾਰੇ ਜਣੀਆਂ ਦੱਸਿਓ ਕਮੈਂਟ ਕਰਕੇ। ਤੇ ਇਸ ਸਾਲ ਜਿਹੜੀ ਮੇਰੀ ਰੱਖੜੀ ਸੀਗੀ, ਮੈਨੂੰ ਲੱਗਦਾ ਇਹ ਸ਼ਾਇਦ ਮੇਰੀ 18-19 ਸਾਲਾਂ 'ਚ ਪਹਿਲੀ ਰੱਖੜੀ ਹੋਣੀ ਜਿਹੜੀ ਮੈਂ ਨਹੀਂ ਆਪਣੇ ਪੇਕਿਆਂ ਦੇ ਬੰਨਣ ਗਈ। ਤੁਹਾਨੂੰ ਪਤਾ ਆ ਵੀ ਜੇ ਆਪਣੀ ਫੈਮਿਲੀ 'ਚ ਜਾਂ ਰਿਸ਼ਤੇਦਾਰੀ 'ਚ ਕੋਈ ਇਦਾਂ ਦਾ ਮਿਸਹੈਪਨ ਹੋ ਜਾਵੇ ਤੇ ਆਪਾਂ ਉਹ ਜਿਹੜਾ ਪਹਿਲਾ ਤਿਉਹਾਰ ਹੁੰਦਾ ਆ ਉਹ ਨਹੀਂ ਮਨਾਈਦਾ, ਹਨਾ। ਬਾਕੀ ਤੁਸੀਂ ਸਾਰਿਆਂ ਨੂੰ ਸਮਝਦਾ, ਤੁਹਾਨੂੰ ਪਤਾ ਹੀ ਹੋਣਾ ਆ। ਤੇ ਸੋ ਆਪਣੀ ਰਿਸ਼ਤੇਦਾਰੀ 'ਚ ਕੋਈ ਇਦਾਂ ਦਾ ਥੋੜਾ ਮਿਸਹੈਪਨ ਹੋ ਗਿਆ ਸੀ, ਜਿਹਦੇ ਕਰਕੇ ਆਪਾਂ ਰੱਖੜੀ ਬੰਨਣ ਨਹੀਂ ਗਏ। ਸੋ ਅਗਲੀ ਵਾਰੀ ਜਦੋਂ ਸੁੱਖ ਦੀ ਰੱਖੜੀ ਆਵੇ, ਵਾਹਿਗੁਰੂ ਜੀ ਸਾਰੇ ਤੰਦਰੁਸਤੀਆਂ ਭਰਿਆ ਲੈ ਕੇ ਤਿਉਹਾਰ ਆਵੇ, ਤੇ ਆਪਾਂ ਅਗਲੀ ਵਾਰ ਰੱਖੜੀ ਜ਼ਰੂਰ ਬੰਨਾਂਗੇ। ਤੇ ਦੂਜੀ ਗੱਲ ਇਹ ਕਿ ਜਿਹੜਾ ਆਪਾਂ ਨਾ ਪਿਛਲੇ ਵਲੌਗ ਦੇ ਵਿੱਚ ਸਵਾਲ ਪੁੱਛਿਆ ਸੀਗਾ, ਹਨਾ, ਵੀ ਉਹ ਭੈਣ ਭਰਾ ਆ ਦੋ ਜਣੇ ਤੇ ਇੱਕ ਭਰਾ ਦੀ ਉਮਰ ਹੈਗੀ 6 ਸਾਲ ਤਾਂ ਭੈਣ ਦੀ ਉਮਰ ਅੱਧੀ ਆ ਉਹਦੇ ਤੋਂ, ਤੇ ਜਦੋਂ ਭਰਾ ਦੀ ਉਮਰ 40 ਸਾਲ ਦੀ ਹੋ ਜਾਂਦੀ ਆ ਤੇ ਭੈਣ ਦੀ ਉਮਰ ਕਿੰਨੀ ਰਹਿ ਜਾਂਦੀ ਆ? ਤੇ ਜਿਨ੍ਹਾਂ ਨੇ ਤਾਂ ਕਮੈਂਟ ਕੀਤਾ ਹੈਗਾ ਵੀ 20 ਸਾਲ, ਹਨਾ, ਠੀਕ ਆ ਜੀ, ਉਹ ਤੁਹਾਨੂੰ ਪਤਾ ਵੀ ਢਿੱਲੋਂ ਸਾਹਿਬ ਨੇ ਵੀ 20 ਸਾਲ ਹੀ ਦੱਸਿਆ ਹੈਗਾ। ਤੇ ਜਿਨ੍ਹਾਂ ਦਾ ਕਮੈਂਟ ਬਿਲਕੁਲ ਸਹੀ ਹੈਗਾ, ਜਿਨ੍ਹਾਂ ਨੇ ਉਮਰ ਉਹਦੀ 37 ਸਾਲ ਦੱਸੀ ਹੈਗੀ, ਕਾਫੀ ਕਮੈਂਟ ਹੈਗੇ ਜਿਨ੍ਹਾਂ ਨੇ ਬਿਲਕੁਲ ਸਹੀ ਸਵਾਲਾਂ ਦੇ ਜਵਾਬ ਦਿੱਤੇ ਆ। ਤੇ ਪਹਿਲਾ ਸਵਾਲ ਆਪਣਾ ਸੀਗਾ ਵੀ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਤੁਹਾਡੇ ਨਾਲ ਰਹਿੰਦੀ ਆ ਪਰ ਉਹਦਾ ਭਾਰ ਨਹੀਂ ਹੈਗਾ, ਸੇਮ ਤੁਹਾਡੇ ਜਿੱਡੀ ਆ, ਉਹਦਾ ਭਾਰ ਨਹੀਂ ਹੈਗਾ। ਸਾਰਿਆਂ ਨੇ ਕਿਹਾ ਸੀ ਵੀ ਪਰਛਾਵਾਂ। ਤੇ ਦੂਜਾ ਸਾਰਿਆਂ ਨੇ ਕਿਹਾ ਹੈਗਾ ਵੀ 37 ਸਾਲ ਦੀ ਉਮਰ ਆ ਭੈਣ ਦੀ। ਤੇ ਜਿਨ੍ਹਾਂ ਨੇ ਸਹੀ ਜਵਾਬ ਦਿੱਤੇ ਆ, ਆਪਾਂ ਉਹਨਾਂ ਦੇ ਨਾਮ ਜਿਹੜੇ ਆ ਲਾਸਟ ਦੇ ਵਿੱਚ ਬੋਲਾਂਗੇ, ਤੇ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ। ਤੇ ਹੁਣ ਮੈਂ ਫਟਾਫਟ ਪਹਿਲਾਂ ਰੋਟੀ ਬਣਾ ਲਵਾਂ। ਤੇ ਅੱਜ ਜਿਹੜਾ ਆਪਣਾ ਜਿਹੜਾ ਵਲੌਗ ਸੀ ਲੇਟ ਹੋ ਗਿਆ, ਕਿਉਂਕਿ ਅੱਜ ਥੋੜਾ ਇੱਕ ਕੰਮ ਵੀ ਇਦਾਂ ਦੇ ਸੀਗੇ ਜਿਹੜਾ ਸਾਡਾ ਟਾਈਮ ਨਹੀਂ ਲੱਗਾ, ਤੇ ਇੱਕ ਆਪਣਾ ਅੱਜ ਮੀਂਹ ਵੀ ਪੈਂਦਾ ਹੈਗਾ। ਮੈਨੂੰ ਲੱਗਦਾ ਵੀ ਪਤਾ ਨਹੀਂ ਵੀ ਕਿੰਨੇ ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਇਦਾਂ ਹੋਇਆ ਹੋਣਾ ਵੀ ਰੱਖੜੀ ਵਾਲੇ ਦਿਨ ਮੀਂਹ ਪਿਆ ਹੋਵੇ। ਨਹੀਂ ਤਾਂ ਮੈਨੂੰ ਸਭ ਤੋਂ ਜ਼ਿਆਦਾ ਰੱਖੜੀ ਵਾਲੇ ਦਿਨ ਹੀ ਗਰਮੀ ਲੱਗਦੀ, ਤਾਂ ਮੈਨੂੰ ਇਦਾਂ ਲੱਗਦਾ ਰਹਿੰਦਾ ਵੀ ਜਿੱਦਾਂ ਰੱਖੜੀ ਵਾਲੇ ਦਿਨ ਨਾ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਤੇ ਅੱਜ ਪਹਿਲੀ ਵਾਰ ਮੈਨੂੰ ਇਦਾਂ ਦਾ ਫੀਲ ਹੋਇਆ ਵੀ ਅੱਜ ਤਾਂ ਠੰਡਾ ਹੀ ਮੌਸਮ, ਪਰ ਅਸੀਂ ਕਿਤੇ ਗਏ ਨਹੀਂ, ਹਨਾ, ਉਹ ਚੀਜ਼ ਹੋ ਜਾਂਦੀ ਆ। ਸੋ ਚਲੋ ਹੁਣ ਆਪਾਂ ਕਰ ਲਈਏ ਪਹਿਲਾਂ ਕੰਮ ਕਾਰ, ਤੇ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ। ਜਿਹੜੀ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਤੇ ਹੁਣ ਪਹਿਲਾਂ ਮੈਂ ਰੋਟੀ ਪਾਣੀ ਬਣਾ ਲਵਾਂ, ਫਿਰ ਤੁਹਾਨੂੰ ਮਿਲਦੀ ਆ ਬ੍ਰੇਕ ਕੇ ਬਾਅਦ। ਹਾਂਜੀ, welcome back my YouTube channel Dhillonvlogs07। ਤੇ ਕੱਲ ਵਾਲਾ ਜਿਹੜਾ ਆਪਣਾ ਵਲੌਗ ਸੀਗਾ ਉਹ ਆਪਾਂ ਕੰਟੀਨਿਊ ਨਹੀਂ ਕਰ ਸਕੇ, ਕਿਉਂਕਿ ਕੱਲ ਰੱਖੜੀ ਦਾ ਦਿਨ ਸੀਗਾ ਤੇ ਆਪਣਾ ਵਲੌਗ ਜਿਹੜਾ ਹੋ ਗਿਆ ਲੇਟ, ਤੇ ਉਹਦੇ ਕਰਕੇ ਨਾ ਫੋਨ ਕਾਲਸ ਬਹੁਤ ਆਈਆਂ ਹੈਗੀਆਂ, ਤੇ ਜਿਹਦੇ ਕਰਕੇ ਆਪਾਂ ਵਲੌਗ ਨਹੀਂ ਬਣਾ ਸਕੇ। ਤੇ ਹੁਣ ਆਪਾਂ ਲੱਗੇ ਆ ਵਲੌਗ ਆਪਣਾ ਅੱਗੇ ਸ਼ੁਰੂ ਕਰਨ। ਤੇ ਅੱਜ ਦਾ ਵਲੌਗ ਤੁਸੀਂ ਥੰਬਨੇਲ ਤਾਂ ਦੇਖ ਹੀ ਲਿਆ ਹੋਣਾ ਵੀ ਕਿਸ ਟੌਪਿਕ ਤੇ ਆ। ਤੇ ਅੱਜ ਦਾ ਜਿਹੜਾ ਮੇਰਾ ਵਲੌਗ ਆ ਉਹ ਮੈਂ ਆਪਣੀਆਂ ਭੈਣਾਂ ਲਈ ਲੈ ਕੇ ਆਈ ਆ, ਜਿਹੜੀਆਂ ਮੇਰੀਆਂ ਭੈਣਾਂ ਪੜ੍ਹੀਆਂ ਲਿਖੀਆਂ ਹੋ ਕੇ ਘਰ 'ਚ ਫ੍ਰੀ ਬੈਠੀਆਂ ਤੇ ਸਿਰਫ ਕੰਮ ਕਰਨ ਜੋਗੀਆਂ ਰਹਿ ਗਈਆਂ ਵੀ ਘਰ ਦਾ ਕੰਮ ਕਰੋ ਤਾਂ ਫ੍ਰੀ, ਉਹਨਾਂ ਦਾ ਆਪਣਾ ਕੋਈ ਇਨਕਮ ਦਾ ਸੋਰਸ ਨਹੀਂ ਹੈਗਾ ਜਾਂ ਕਿਤੇ ਬਾਹਰ ਜਾ ਕੇ ਉਹ ਕੰਮ ਨਹੀਂ ਕਰ ਸਕਦੀਆਂ ਹੈਗੀਆਂ।
ਤੇ ਦੇਖੋ ਨਾ, ਹਰੇਕ ਕੋਈ ਪਲੇਟਫਾਰਮ ਇਦਾਂ ਦਾ ਲੱਭਦਾ ਆ ਵੀ ਜਿੱਥੋਂ ਸਾਨੂੰ ਇਨਕਮ ਹੋਵੇ। ਤੇ ਮੈਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਕਿਹਾ ਆ ਕਿ ਸੋਸ਼ਲ ਮੀਡੀਆ ਇੱਕ ਇਦਾਂ ਦਾ ਪਲੇਟਫਾਰਮ ਆ ਜਿਹਦੇ ਵਿੱਚ ਤੁਸੀਂ ਘਰ ਬੈਠੇ ਲੱਖਾਂ ਕਮਾ ਸਕਦੇ, ਜੇ ਤੁਸੀਂ ਚਾਹੋ ਤਾਂ, ਉਹ ਤੁਹਾਡੇ ਹੱਥ ਵੱਸ ਆ। ਤੇ ਪਰ ਮੇਰੀਆਂ ਬਹੁਤੀਆਂ ਭੈਣਾਂ ਦੇ ਇਹ ਕਮੈਂਟ ਸੀਗੇ ਵੀ ਜੇਕਰ ਅਸੀਂ ਸੋਸ਼ਲ ਮੀਡੀਆ ਤੇ ਆਈਏ ਤਾਂ ਲੋਕ ਚੰਗਾ ਨਹੀਂ ਸਮਝਦੇ, ਲੋਕ ਗੱਲਾਂ ਕਰਦੇ ਆ। ਦੇਖੋ, ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਗੱਲ ਕਹਿੰਦੀ ਹੁੰਦੀ ਆ ਕਿ ਲੋਕਾਂ ਦੀ ਜੇ ਤੁਸੀਂ ਪਰਵਾਹ ਕਰਨ ਲੱਗ ਗਏ ਨਾ, ਤਾਂ ਫਿਰ ਬਸ, ਫਿਰ ਤਾਂ ਜ਼ਿੰਦਗੀ 'ਚ ਤੁਸੀਂ ਕਦੀ ਸਫਲ ਨਹੀਂ ਹੋ ਸਕਦੇ। ਜੇਕਰ ਤੁਸੀਂ ਲੋਕਾਂ ਦੀ ਪਰਵਾਹ ਕਰਨੋਂ ਛੱਡੋਗੇ ਤਾਂ ਤੁਸੀਂ ਆਪਣੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਮੁਕਾਮ ਤੇ ਪਹੁੰਚ ਜਾਓਗੇ, ਨਹੀਂ ਤਾਂ ਜੇਕਰ ਲੋਕਾਂ ਦੀਆਂ ਗੱਲਾਂ ਸੁਣਦੇ ਰਹੇ ਤਾਂ ਕਦੀ ਵੀ ਤੁਸੀਂ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਤਰੀਕੇ ਨਾਲ ਨਹੀਂ ਇੰਜੋਏ ਕਰ ਸਕਦੇ, ਜੀ ਸਕਦੇ, ਠੀਕ ਆ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਮੇਰੀਆਂ ਭੈਣਾਂ, ਖਾਸ ਕਰਕੇ ਜਿਹੜੀਆਂ ਘਰ ਬੈਠੀਆਂ ਕੁਝ ਕਰਨਾ ਚਾਹੁੰਦੀਆਂ, ਉਹ ਆਪਣੇ ਦਿਮਾਗ 'ਚੋਂ ਇਹ ਚੀਜ਼ ਕੱਢ ਦੇਣ ਕਿ ਲੋਕ ਕੀ ਕਹਿਣਗੇ। ਮੈਂ ਹਰੇਕ ਵੀਡੀਓ ਦੇ ਵਿੱਚ ਕਹਿੰਦੀ ਆ ਕਿ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ, ਬਸ ਤੁਹਾਡੀ ਫੈਮਿਲੀ ਦਾ ਸਪੋਰਟ ਤੁਹਾਨੂੰ ਹੋਣਾ ਚਾਹੀਦਾ, ਉਹਨਾਂ ਦਾ ਸਾਥ ਜ਼ਰੂਰੀ ਹੁੰਦਾ। ਬਾਕੀ ਲੋਕ ਤਾਂ ਦੇਖੋ, ਹਰੇਕ ਕੋਈ ਚੰਗਾ ਕੰਮ ਵੀ ਕਰਦਾ ਉਹਨੂੰ ਵੀ ਮਾੜਾ ਕਹਿੰਦੇ ਆ, ਤੇ ਜਿਹੜਾ ਮਾੜਾ ਕਰਦਾ, ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਆ ਵੀ ਦੁਨੀਆ ਹੀ ਉੱਧਰ ਦੀ ਹੁੰਦੀ ਆ, ਹਨਾ। ਸੋ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ, ਠੀਕ ਆ ਜੀ। ਬਾਕੀ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਕੋਈ ਆਪਣਾ ਫੇਸ ਦਿਖਾਉਣਾ ਆ ਜਾਂ ਵਲੌਗਿੰਗ ਹੀ ਕਰਨੀ ਆ। ਜੇਕਰ ਤੁਹਾਡੇ 'ਚ ਕੋਈ ਵਧੀਆ ਸਕਿੱਲ ਆ ਤਾਂ ਤੁਸੀਂ ਕੋਈ ਵਧੀਆ ਕੰਮ ਵੀ ਇੱਥੇ ਕਰ ਸਕਦੇ ਆ। ਜਿਵੇਂ ਕਿ ਤੁਸੀਂ ਦੇਖਿਆ ਵੀ ਬਹੁਤ ਸਾਰੇ ਇਦਾਂ ਦੇ ਚੈਨਲ ਆ ਜਿਹੜੇ ਕੁਕਿੰਗ ਕਰਦੇ ਆ, ਕੋਈ ਸਟਿਚਿੰਗ ਕਰਦੇ ਆ, ਹਨਾ, ਜਾਂ ਬਿਊਟੀਸ਼ਨ ਦਾ ਕੰਮ ਕਰਦੇ ਆ, ਕੋਈ ਹੈਲਦੀ ਟਿਪ ਦਿੰਦੇ ਆ, ਜਾਂ ਫਿਰ ਪੇਂਟਿੰਗ ਕਰਨਾ ਸਿਖਾਉਂਦੇ ਆ। ਬਹੁਤ ਸਾਰੇ ਇਦਾਂ ਦੇ ਚੈਨਲ ਆ ਜਿਹੜੇ ਬਿਨਾਂ ਫੇਸ ਦਿਖਾਏ ਲੱਖਾਂ ਕਮਾਉਂਦੇ ਆ। ਜੇਕਰ ਤੁਹਾਡੇ 'ਚ ਵੀ ਕੋਈ ਵਧੀਆ ਸਕਿੱਲ ਹੈਗਾ ਤੇ ਤੁਸੀਂ ਵੀ ਇੱਕ ਆਪਣਾ ਇਹਨੂੰ ਸੋਸ਼ਲ ਮੀਡੀਆ ਨੂੰ ਵਧੀਆ ਪਲੇਟਫਾਰਮ ਬਣਾ ਕੇ, ਇਹਨੂੰ ਵਧੀਆ ਤਰ੍ਹਾਂ ਯੂਜ਼ ਕਰਕੇ ਤੇ ਲੱਖਾਂ ਕਮਾ ਸਕਦੇ ਆ। ਤੇ ਹੁਣ ਇਹ ਆਪਣੇ ਇੱਕ ਪੜ੍ਹੀਆਂ ਲਿਖੀਆਂ ਭੈਣਾਂ ਲਈ ਬਹੁਤ ਵਧੀਆ ਓਪਰਚੁਨਿਟੀ ਆਈ ਆ ਆਪਣੇ ਸੋਸ਼ਲ ਮੀਡੀਆ ਤੇ, ਵੀ ਜੇਕਰ ਤੁਸੀਂ ਲਿਖਣ ਦਾ ਸ਼ੌਂਕ ਰੱਖਦੇ ਆ ਨਾ, ਤਾਂ ਜੇਕਰ ਤੁਸੀਂ ਆਰਟੀਕਲ ਵਧੀਆ ਲਿਖ ਸਕਦੇ ਆ ਤੇ ਤੁਸੀਂ ਇੱਕ ਆਰਟੀਕਲ ਲਿਖਣਾ। ਤੁਹਾਨੂੰ ਮੈਂ ਐਂਡ ਦੇ ਵਿੱਚ ਉਹ ਵੈਬਸਾਈਟ ਦੱਸੂੰਗੀ ਵੀ ਤੁਸੀਂ ਕਿੱਥੇ ਆਰਟੀਕਲ ਲਿਖ ਕੇ ਆਪਣਾ ਉਹ ਸਬਮਿਟ ਕਰਨਾ ਤੇ ਤੁਸੀਂ ਕਿੱਦਾਂ ਅਰਨਿੰਗ ਕਰ ਸਕਦੇ, ਕਿੱਦਾਂ ਲੱਖਾਂ ਰੁਪਏ ਕਮਾ ਸਕਦੇ ਆ। ਜਿਹੜੀਆਂ ਮੇਰੀਆਂ ਭੈਣਾਂ ਪੜ੍ਹੀਆਂ ਲਿਖੀਆਂ ਹੋ ਕੇ ਘਰ ਬੈਠੀਆਂ ਆ, ਤੁਸੀਂ ਕਰਨਾ, ਤੁਸੀਂ ਇੱਕ ਆਰਟੀਕਲ ਲਿਖਣਾ, ਤੁਹਾਡਾ ਕੰਟੈਂਟ ਵਧੀਆ ਹੋਣਾ ਚਾਹੀਦਾ, ਜਿਹੜਾ ਤੁਹਾਨੂੰ ਲੱਗਦਾ ਕਿ ਲੋਕ ਉਹਨੂੰ ਦੇਖਣਗੇ, ਉਹਨੂੰ ਸੁਣਨਗੇ, ਪੜ੍ਹਨਗੇ, ਠੀਕ ਆ ਜੀ। ਤੇ ਇੱਕ ਇਦਾਂ ਦਾ ਤੁਸੀਂ ਕੰਟੈਂਟ ਤਿਆਰ ਕਰਨਾ, 100 ਵਰਡ ਦਾ ਹੋਣਾ ਚਾਹੀਦਾ, ਯਾਨੀ ਕਿ ਉਹ 100 ਸ਼ਬਦ ਹੋਣੇ ਚਾਹੀਦੇ ਆ। ਵੈਸੇ ਜਿਹੜਾ ਆਰਟੀਕਲ ਆ ਘੱਟ ਤੋਂ ਘੱਟ 1200 ਸ਼ਬਦਾਂ 'ਚ ਹੋਣਾ ਚਾਹੀਦਾ। ਦੇਖੋ, ਜੇਕਰ 100 ਸ਼ਬਦ ਤੁਸੀਂ ਲਿਖਦੇ ਆ ਨਾ, ਤੇ 100 ਸ਼ਬਦ ਦੇ $10 ਬਣਦੇ USA ਦੇ ਹਿਸਾਬ ਨਾਲ, ਤੇ USA ਦੇ ਹਿਸਾਬ ਨਾਲ $1 ਦੇ ਹੈਗੇ 80-82 ਰੁਪਈਏ, ਠੀਕ ਆ ਜੀ। ਜੇਕਰ ਤੁਸੀਂ 100 ਸ਼ਬਦ ਲਿਖਦੇ ਤਾਂ $10 ਬਣਦੇ, ਤਾਂ $10 ਦਾ ਇੰਡੀਅਨ ਰੁਪੀਸ ਦੇ ਹਿਸਾਬ ਨਾਲ ਬਣਦਾ 800 ਰੁਪਈਆ। ਤੇ ਜੇਕਰ ਤੁਸੀਂ 1200 ਸ਼ਬਦ ਦਾ, ਵਰਡਸ ਦਾ ਆਰਟੀਕਲ ਕੋਈ ਲਿਖੋਗੇ ਤੇ ਉਹਦਾ ਤੁਸੀਂ ਹਿਸਾਬ ਲਗਾ ਸਕਦੇ ਆ ਕਿ ਘੱਟ ਤੋਂ ਘੱਟ 80-90 ਰੁਪਏ, ਵੈਸੇ ਉਹਨਾਂ ਨੇ 120 ਰੁਪਏ ਲਿਖਿਆ ਹੋਇਆ ਆ, ਵੀ 120 ਡਾਲਰ ਲਿਖਿਆ ਹੋਇਆ ਕਿ ਜਿਹੜਾ 1200 ਤੋਂ ਉੱਤੇ ਵਰਡ ਦਾ ਕੋਈ ਆਰਟੀਕਲ ਲਿਖੂਗਾ, ਅਸੀਂ ਉਹਨੂੰ 120 ਡਾਲਰ ਦਵਾਂਗੇ। ਤੇ ਜੇਕਰ ਤੁਹਾਡੇ ਮਤਲਬ ਕਿ 1200 ਤੋਂ ਉੱਤੇ ਵੀ ਸ਼ਬਦ ਹੋ ਜਾਂਦੇ ਤੁਹਾਡੇ ਆਰਟੀਕਲ 'ਚ, ਤਾਂ ਤੁਹਾਡੀ ਉਨੀ ਜ਼ਿਆਦਾ ਇਨਕਮ ਹੋਊਗੀ। ਤਾਂ ਬਸ ਇਹ ਆ ਵੀ ਤੁਹਾਡਾ ਕੰਟੈਂਟ ਜਿਹੜਾ ਵਧੀਆ ਹੋਣਾ ਚਾਹੀਦਾ, ਤੇ ਬਾਕੀ ਤੁਸੀਂ 1200 ਸ਼ਬਦ ਦੇ ਹਿਸਾਬ ਨਾਲ ਦੇਖ ਸਕਦੇ ਆ ਕਿ ਤੁਸੀਂ ਕਿੰਨੀ ਜ਼ਿਆਦਾ ਅਰਨਿੰਗ ਕਰ ਸਕਦੇ ਆ। ਮੈਨੂੰ ਲੱਗਦਾ 70-80 ਹਜ਼ਾਰ ਰੁਪਈਆ ਇਸ ਚੀਜ਼ ਦਾ ਬਣ ਸਕਦਾ ਆ। ਤੇ ਹੁਣ ਇਹ ਕੰਮ ਕਿੱਦਾਂ ਕਰਨਾ ਆ, ਤੁਹਾਨੂੰ ਇਹਦੇ ਬਾਰੇ ਮੈਂ ਪੂਰੀ ਡਿਟੇਲ ਦਿੰਨੀ ਆ ਜੀ। ਇੱਕ ਫੀਡ ਫੂਡੀਸ ਦਾ ਚੈਨਲ ਆ, ਉਹ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਕਰ ਦੂੰਗੀ। ਜੇ ਹੋ ਸਕਿਆ ਤਾਂ ਮੈਂ ਵੀਡੀਓ ਦੇ ਉੱਪਰ ਵੀ ਸਕਰੀਨ ਦੇ ਉੱਤੇ ਲਗਾਉਣ ਦੀ ਕੋਸ਼ਿਸ਼ ਕਰੂੰਗੀ, ਜੇ ਲੱਗ ਗਿਆ ਤਾਂ। ਤੇ ਇੱਕ ਫੀਡ ਫੂਡੀਸ ਦਾ ਚੈਨਲ ਆ, ਉਹ ਤੁਹਾਨੂੰ ਇੱਕ ਕੰਟੈਂਟ ਦੇਣਗੇ ਹੈਲਦੀ ਫੂਡ ਬਾਰੇ। ਤੁਸੀਂ ਹੈਲਦੀ ਫੂਡ ਬਾਰੇ ਆਰਟੀਕਲ ਲਿਖਣਾ ਆ, 1200 ਵਰਡ ਤੋਂ ਉੱਪਰ ਚਾਹੀਦਾ, ਠੀਕ ਆ ਜੀ। 1200 ਵਰਡ ਜਿਹੜੇ ਸ਼ਬਦ ਹੁੰਦੇ ਆ, ਉਹ ਤੋਂ ਘੱਟ ਨਹੀਂ ਹੋਣਾ ਚਾਹੀਦਾ। ਜੇਕਰ ਤੁਸੀਂ ਲਿਖਣ ਦਾ ਸ਼ੌਂਕ ਰੱਖਦੇ ਆ ਤੇ 1200 ਵਰਡ ਤੋਂ ਉੱਤੇ ਤੁਹਾਡਾ ਆਰਟੀਕਲ ਹੋਣਾ ਚਾਹੀਦਾ ਆ। ਤੇ ਉਹਦੇ ਵਿੱਚ ਤੁਸੀਂ ਜਿਹੜਾ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹਨਾਂ ਦਾ ਲਿੰਕ ਦਿੱਤਾ ਹੋਣਾ, ਫੀਡ ਫੂਡੀਸ ਹੈਲਦੀ ਟਿਪ ਦਿੰਦੇ ਆ, ਉਹਦੇ 'ਚ ਹੈਲਦੀ ਉਹਨਾਂ ਨੇ ਖਾਣ ਬਾਰੇ ਦੱਸਿਆ ਹੁੰਦਾ ਵੀ ਆਪਾਂ ਕਿੱਦਾਂ ਹੈਲਦੀ ਈਟ ਕਰ ਸਕਦੇ, ਠੀਕ ਆ ਜੀ। ਤੇ ਤੁਸੀਂ ਉਹ ਤੇ ਜਾ ਕੇ, ਲਿੰਕ ਤੇ ਜਾ ਕੇ ਤੁਸੀਂ ਉਹਦੇ ਇੱਕ ਸਾਈਡ ਤੇ 3 ਡਾਟ ਆਉਣੇ ਆ, 3 ਡਾਟ ਨੂੰ ਤੁਸੀਂ ਕਲਿੱਕ ਕਰਨਾ, ਉਹਦੇ ਵਿੱਚ ਲਿਖਿਆ ਹੋਊਗਾ earn submit article and earning money। ਤੁਸੀਂ ਉਹਦੇ ਉੱਤੇ ਜਾ ਕੇ ਕਲਿੱਕ ਕਰਨਾ, ਉਹਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ ਵੀ ਕਿਵੇਂ ਤੁਸੀਂ ਆਪਣਾ ਉਹਦੇ ਵਿੱਚ ਆਰਟੀਕਲ ਸਬਮਿਟ ਕਰ ਸਕਦੇ ਆ ਤੇ ਆਪਣੀ ਫੁੱਲ ਡਿਟੇਲ ਤੁਸੀਂ ਉਹਦੇ ਵਿੱਚ ਕਿੱਦਾਂ ਐਡ ਕਰ ਸਕਦੇ ਆ। ਤੇ ਜਦੋਂ ਤੁਹਾਨੂੰ ਲੱਗਾ ਵੀ ਹਾਂਜੀ ਆਰਟੀਕਲ ਮੇਰਾ ਸਬਮਿਟ ਹੋ ਗਿਆ, ਉਹਨਾਂ ਨੇ ਅੱਗੇ ਤੁਹਾਨੂੰ ਯੈਸ ਕਰਕੇ ਦੇਣੀ ਉਸ ਚੀਜ਼ ਬਾਰੇ ਵੀ ਹਾਂਜੀ ਤੁਹਾਡਾ ਆਰਟੀਕਲ ਸਾਨੂੰ ਵਧੀਆ ਲੱਗਾ ਤੇ ਇਹਨੂੰ ਅਸੀਂ ਅੱਗੇ ਰਨ ਲੱਗੇ ਕਰਨ। ਜੇਕਰ ਤੁਹਾਡਾ ਆਰਟੀਕਲ ਰਨ ਕਰਦਾ ਆ ਤੇ ਤੁਹਾਡੇ ਡਾਲਰ ਬਣਨੇ ਸਟਾਰਟ ਹੋ ਜਾਂਦੇ ਆ ਤੇ ਤੁਹਾਨੂੰ ਉਸ ਤੋਂ ਅਰਨਿੰਗ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਜ਼ਰੂਰੀ ਨਹੀਂ ਇਹ ਵੀ ਇਹਦੇ ਲਈ ਤੁਹਾਨੂੰ ਕੋਈ ਪੱਕਾ ਹੀ ਟਾਈਮ ਚਾਹੀਦਾ ਆ। ਜਦੋਂ ਵੀ ਤੁਹਾਡੇ ਕੋਲ ਫ੍ਰੀ ਟਾਈਮ ਹੋਵੇ, ਜ਼ਰੂਰੀ ਨਹੀਂ ਵੀ ਤੁਸੀਂ ਕਿਤੇ ਜੌਬ ਕਰਦੇ, ਸਟੱਡੀ ਕਰਦੇ ਜਾਂ ਘਰ ਦਾ ਕੰਮ ਕਰਦੇ, ਜਦੋਂ ਵੀ ਜਿੱਥੇ ਵੀ ਤੁਹਾਡੇ ਕੋਲ ਫ੍ਰੀ ਟਾਈਮ ਹੋਵੇ ਤੁਸੀਂ ਉੱਥੇ ਲਿਖਣਾ ਸਟਾਰਟ ਕਰ ਦਿਓ। ਬਸ ਇਹ ਕੰਮ ਆ, ਹੋਰ ਇਹ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੈਗਾ। ਜ਼ਰੂਰੀ ਤੁਸੀਂ ਆਪਣਾ ਕੰਮ ਛੱਡ ਕੇ ਹੀ ਇਸ ਕੰਮ ਦੁਆਲੇ ਹੋਣਾ ਆ। ਆਪਣੇ ਕੰਮ ਨੂੰ ਤੁਸੀਂ ਪੂਰੀ ਤਰ੍ਹਾਂ ਪ੍ਰੋਪਰ ਕਰਕੇ ਜਦੋਂ ਫ੍ਰੀ ਟਾਈਮ ਘਰ ਬੈਠ ਗਏ, ਵਿਹਲੀਆਂ ਮੇਰੀਆਂ ਭੈਣਾਂ ਹੋ ਗਈਆਂ, ਉਸ ਟਾਈਮ ਵੀ ਤੁਸੀਂ ਇਸ ਕੰਮ ਨੂੰ ਕਰ ਸਕਦੇ, ਚਾਹੇ ਦੁਪਹਿਰ ਨੂੰ, ਸ਼ਾਮ ਨੂੰ, ਰਾਤ ਨੂੰ, ਇਹਦਾ ਕੋਈ ਫਿਕਸ ਟਾਈਮ ਨਹੀਂ। ਜਦੋਂ ਤੁਹਾਡਾ ਆਰਟੀਕਲ ਕੰਪਲੀਟ ਹੋ ਗਿਆ ਤੇ ਤੁਸੀਂ ਉਹਦੇ ਵਿੱਚ ਜਾ ਕੇ ਸਬਮਿਟ ਕਰ ਦੇਣਾ ਆ। ਜਦੋਂ ਉਹਨਾਂ ਤੁਹਾਡਾ ਆਰਟੀਕਲ ਪਸੰਦ ਆ ਗਿਆ ਤੇ ਉਸ ਤੋਂ ਬਾਅਦ ਜੀ ਤੁਹਾਡੀ ਅਰਨਿੰਗ ਜਿਹੜੀ ਹੋਣੀ ਉਹ ਸਟਾਰਟ ਹੋ ਜਾਣੀ। ਉਮੀਦ ਕਰਦੀ ਕਿ ਮੇਰੀਆਂ ਭੈਣਾਂ ਜਿਹੜੀਆਂ ਪੜ੍ਹੀਆਂ ਲਿਖੀਆਂ ਘਰ ਫ੍ਰੀ ਬੈਠੀਆਂ ਆ, ਬਸ ਹਾਊਸ ਵਾਈਫ ਹਾਊਸ ਮੇਕਰ ਹੀ ਬਣ ਕੇ ਰਹਿ ਗਈਆਂ ਆ, ਤੇ ਉਹਨਾਂ ਲਈ ਬਹੁਤ ਵਧੀਆ ਓਪਰਚੁਨਿਟੀ ਆ ਜਿਹੜਾ ਲਿਖਣ ਦਾ ਸ਼ੌਂਕ ਰੱਖਦੀਆਂ, ਤੇ ਪਲੀਜ਼ ਉਹ ਇਹ ਓਪਰਚੁਨਿਟੀ ਹੱਥੋਂ ਜਾਣ ਨਾ ਦੇਣ, ਮੌਕਾ ਬਾਰ-ਬਾਰ ਨਹੀਂ ਮਿਲਦਾ ਹੁੰਦਾ। ਤੇ ਸਾਰੇ ਜਾਣੇ ਇਸ ਚੀਜ਼ ਨੂੰ ਜ਼ਰੂਰ ਜੁਆਇਨ ਕਰਿਓ, ਠੀਕ ਆ ਜੀ। ਤੇ ਹੁਣ ਆਪਾਂ ਗੱਲ ਕਰਦੇ ਆ ਜਿਹੜਾ ਆਪਾਂ ਪਿਛਲੇ ਵਲੌਗ ਦੇ ਵਿੱਚ ਸਵਾਲ ਪੁੱਛਿਆ ਸੀਗਾ ਕਿ ਉਹ ਦੋ ਭੈਣ ਭਰਾ ਆ ਤੇ ਭਰਾ ਦੀ ਉਮਰ ਹੈਗੀ 6 ਸਾਲ ਤੇ ਉਹਦੀ ਭੈਣ ਦੀ ਉਮਰ ਹੈਗੀ ਅੱਧੀ, ਤੇ ਜਦੋਂ ਭਰਾ ਉਹਦਾ 40 ਸਾਲਾਂ ਦਾ ਹੋ ਜਾਂਦਾ ਤੇ ਭੈਣ ਦੀ ਉਮਰ ਕਿੰਨੀ ਰਹਿ ਜਾਂਦੀ ਹੈ? ਤੇ ਸਾਰਿਆਂ ਨੇ ਜਵਾਬ ਦਿੱਤਾ ਸੀ 37 ਸਾਲ, ਤੇ ਬਹੁਤ ਇੱਦਾਂ ਦੇ ਵੀ ਗਏ ਜਿਨ੍ਹਾਂ ਨੇ ਢਿੱਲੋਂ ਸਾਹਿਬ ਵਾਂਗੂ ਕਿਹਾ ਹੈਗਾ ਵੀ 20 ਸਾਲ, ਠੀਕ ਆ ਜੀ। ਤੇ ਜਿਨ੍ਹਾਂ ਨੇ ਸਹੀ ਜਵਾਬ ਦਿੱਤੇ, ਆਪਾਂ ਉਹਨਾਂ ਦੇ ਨਾਮ ਮੈਂਸ਼ਨ ਕਰਦੇ ਹਾਂ। ਸਭ ਤੋਂ ਪਹਿਲਾ ਨਾਂ ਹੈਗਾ ਮਲਕੀਤ ਕੌਰ, ਪਿੰਡ ਗਲੋਟੀ, ਕੋਟ ਈਸੇ ਖਾਂ, ਮੋਗਾ, ਠੀਕ ਆ ਜੀ। ਦੂਜਾ ਨਾਂ ਹੈਗਾ ਰਵਨੀਤ ਕੌਰ, ਸ਼੍ਰੀ ਮੁਕਤਸਰ ਸਾਹਿਬ। ਤੀਜਾ ਨਾਮ ਕਰਮਜੀਤ ਕੌਰ ਫਰੋਮ ਮਲੋਟ। ਚੌਥਾ ਨਾਮ ਜਸਵਿੰਦਰ ਕੌਰ, ਚੀਮਾ ਕਲਾਂ, ਜਲੰਧਰ। ਪੰਜਵਾਂ ਨਾਮ ਹੈਗਾ ਜੀ ਰਾਜਵਿੰਦਰ ਕੌਰ, ਯੂਕੇ ਤੋਂ। ਇਹ ਆਪਣੇ ਖਾਸ ਬੰਦੇ ਆ, ਬਹੁਤ ਵਧੀਆ ਕਮੈਂਟ ਕਰਦੇ ਆ, ਬਹੁਤ ਐਪਰੀਸ਼ੀਏਟ ਕਰਦੇ ਆ ਤੇ ਬਹੁਤ ਜ਼ਿਆਦਾ ਹੌਸਲਾ ਦਿੰਦੇ ਆ। ਇਹ ਇੱਕ ਨਾ ਤੁਹਾਨੂੰ ਮੈਂ ਹਰੇਕ ਵੀਡੀਓ 'ਚ ਦੱਸਿਆ ਵੀ ਤੁਹਾਡਾ ਆਪਣਿਆਂ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ, ਲੋਕਾਂ ਦੀ ਪਰਵਾਹ ਨਾ ਕਰੋ। ਜਦੋਂ ਆਪਣੇ ਨਾ ਤੁਹਾਨੂੰ ਐਪਰੀਸ਼ੀਏਟ ਕਰਨ ਲੱਗ ਜਾਣ, ਹੌਸਲਾ ਦੇਣ ਲੱਗ ਜਾਣ, ਤਾਂ ਉੱਥੇ ਲੋਕਾਂ ਦੀ ਪਰਵਾਹ ਕਰਨੀ ਛੱਡ ਦਿਆ ਕਰੋ, ਠੀਕ ਆ ਜੀ। ਯੂਕੇ ਤੇ ਬੈਠੇ ਆ ਇਹ, ਫਿਰ ਵੀ ਯੂਕੇ ਤੋਂ ਮੈਨੂੰ ਦੇਖ ਲਓ ਇੰਨੀ ਸਪੋਰਟ ਕਰਦੇ ਆ ਕਿ ਮੇਰਾ ਕਦੀ ਹੌਸਲਾ ਨਹੀਂ ਡਾਊਨ ਹੁੰਦਾ। ਉਸ ਤੋਂ ਬਾਅਦ ਨਾਂ ਹੈਗਾ ਜੀ ਅਰਸ਼ਮਾਨ। ਸੱਤਵਾਂ ਨਾਮ ਹੈਗਾ ਰਜਨੀ ਬਾਲਾ, ਕਠਾਰ ਤੋਂ। ਇਹ ਵੀ ਆਪਣੇ ਭੈਣ ਖਾਸ ਹੀ ਆ, ਕਠਾਰ ਤੋਂ ਆਪਾਂ ਨੂੰ ਡੇਲੀ ਦੇਖਦੇ ਆ ਤੇ ਇਹ ਵੀ ਭੈਣ ਨੂੰ ਕਦੀ ਹੋ ਸਕਿਆ ਮੌਕਾ ਜ਼ਿੰਦਗੀ 'ਚ ਮਿਲਿਆ ਤਾਂ ਆਪਾਂ ਜ਼ਰੂਰ ਮਿਲਾਂਗੇ। ਅੱਠਵਾਂ ਨਾਮ ਹੈਗਾ ਜੀ ਅਮਰਜੀਤ ਕੌਰ ਤੇ ਨੌਵਾਂ ਨਾਮ ਹੈਗਾ ਗਗਨ, ਠੀਕ ਆ ਜੀ। ਤੇ ਇਹ ਜਿਹੜੇ ਨਾਮ ਸੀਗੇ, ਜਿਨ੍ਹਾਂ ਨੇ ਤਾਂ ਆਪਣੇ ਆ ਨਾ ਆਪਣੇ ਸ਼ਹਿਰਾਂ ਦੇ ਨਾਂ ਲਿਖੇ ਉਹਨਾਂ, ਸੋ thank you. ਤੇ ਜਿਨ੍ਹਾਂ ਨੇ ਆਪਣੇ ਨਾਮ ਨਹੀਂ ਲਿਖੇ ਤੇ ਉਹ ਅੱਗੇ ਤੋਂ ਪਲੀਜ਼ ਜ਼ਰੂਰ ਆਪਣੇ ਸ਼ਹਿਰ ਦਾ ਨਾਮ, ਆਪਣਾ ਨਾਮ ਲਿਖਿਆ ਕਰਨ, ਕਿਉਂਕਿ ਇੱਕ ਇੱਕ ਨਾਮ ਦੇ ਬਹੁਤ ਸਾਰੇ ਕਮੈਂਟ ਹੁੰਦੇ ਆ ਤੇ ਉਹ ਜਿਹੜਾ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਹਨੇ ਕਿਹੜਾ ਕਮੈਂਟ ਕੀਤਾ ਆ, ਠੀਕ ਆ ਜੀ। ਤਾਂ ਮੈਂ ਕਹਿੰਦੀ ਹੁੰਦੀ ਆਪਣੇ ਏਰੀਆ ਦਾ ਨਾਮ ਵੀ ਜ਼ਰੂਰ ਵਿੱਚ ਲਿਖਿਆ ਕਰੋ। ਤੇ ਅੱਜ ਦਾ ਜਿਹੜਾ ਆਪਣੀ YouTube family ਲਈ ਸਵਾਲ ਹੈਗਾ, ਸ਼ੀਸ਼ੇ ਦੀ ਛੱਪੜੀ, ਕੰਡਿਆਂ ਦੀ ਵਾੜ, ਬੁੱਝਣ ਵਾਲਾ ਬੜਾ ਹੁਸ਼ਿਆਰ, ਠੀਕ ਆ ਜੀ। ਇਹ ਹੁਣ ਬੁਝਾਰਤ ਆਪਣੀ YouTube family ਲਈ ਆ। ਦੇਖਿਓ ਵੀ ਕਿੰਨੇ ਕੁ ਸਹੀ ਜਵਾਬ ਆਉਂਦੇ ਆ ਤੇ ਸਾਰੇ ਜਾਣੇ ਜ਼ਰੂਰ ਸੋਹਣੇ ਸੋਹਣੇ ਕਮੈਂਟ ਕਰਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਜਿਹੜੇ ਆਪਣੇ ਫਸਟ ਟਾਈਮ ਵੀਡੀਓ ਨੂੰ ਦੇਖ ਰਹੇ ਆ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲੈਣ, ਤਾਂ ਜੋ ਜਿਹੜੀ ਮੇਰੀ ਵੀਡੀਓ ਆ ਹਰੇਕ ਤੱਕ ਪਹੁੰਚ ਸਕੇ। ਤੇ ਆਪਣੀ ਜਿਹੜੀ ਅੱਜ ਦੀ ਵੀਡੀਓ ਹੈਗੀ, ਹਰੇਕ ਮੇਰੀ ਜਿਹੜੀਆਂ ਭੈਣਾਂ ਆ, ਹਾਊਸ ਵਾਈਫ ਆ, ਪੜ੍ਹੀਆਂ ਲਿਖੀਆਂ, ਫ੍ਰੀ ਘਰ ਬੈਠੀਆਂ ਆ, ਜੋ ਕਰਨਾ ਚਾਹੁੰਦੀਆਂ ਕੁਝ ਵੀ, ਵੀ ਆ ਸਾਨੂੰ ਇਨਕਮ ਹੋਵੇ ਆ, ਜੇ ਉਹਨਾਂ 'ਚ ਵਧੀਆ ਸਕਿੱਲ ਆ, ਤੇ ਸੋ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾਇਓ। ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Thank you, bye bye.